ਦੋਸਤੋ, ਹਰੇ ਹਰੇ ਨੋਟਾਂ ਦੀਆਂ ਬਾਰਿਸ਼ਾਂ, ਹਰਿਆਲੀ ਚਾਰੋਂ ਤਰਫ, ਵਿਹੜਾ ਹਰਿਆ ਭਰਿਆ, ਪੰਛੀਆਂ ਦੀਆਂ ਚਹਿਚਹਾਟਾਂ, ਇਹ ਉਹਨਾਂ ਲੋਕਾਂ ਦੇ ਘਰਾਂ 'ਚ ਹੁੰਦੀਆਂ ਜਿਨ੍ਹਾਂ ਦੇ ਉੱਤੇ ਮਰਕਰੀ ਬੁੱਧ ਦੀ ਖਾਸ ਦਇਆ ਹੁੰਦੀ ਹੈ। ਇਸ ਦਾ ਇੱਕ ਪੰਚ ਮਹਾਂਪੁਰਸ਼ ਯੋਗ ਭਾਦਰਾ, ਉਹ ਜਿਹੜਾ ਅਗਰ ਲਗਨ ਦੇ ਵਿੱਚ ਕੰਨਿਆ ਰਾਸ਼ੀ ਦਾ ਹੋਵੇ ਜਾਂ ਕੇਂਦਰ ਦੇ ਵਿੱਚ ਕਿਤੇ ਵੀ ਆਪਣੀ ਰਾਸ਼ੀ ਦੇ ਵਿੱਚ ਬਣ ਜਾਵੇ, ਤਾਂ ਇਹ ਬੰਦੇ ਨੂੰ ਬੁੱਧੀਮਾਨ ਜਿਹੜਾ ਮੰਨਿਆ ਜਾਂਦਾ ਹੈ ਤੇ ਇਸ ਦੇ ਉੱਤੇ ਬੁੱਧ ਮਹਾਰਾਜ ਦੀ ਕਹਿੰਦੇ ਬਹੁਤ ਵਿਸ਼ੇਸ਼ ਕਿਰਪਾ ਹੁੰਦੀ ਹੈ। ਕੀ ਹੈ ਇਹ ਖਾਸ ਵਿਸ਼ੇਸ਼ ਕਿਰਪਾ? ਜਦੋਂ ਬੱਚੇ ਦਾ ਜਿਹੜਾ ਗਰਭ ਦੇ ਵਿੱਚ ਬੱਚਾ ਆਉਂਦਾ ਆ, ਉਸ ਵਕਤ ਉਸ ਦੇ ਵਿੱਚ ਪਹਿਲੀਆਂ ਜਿਹੜੀਆਂ ਨਰਵਸ ਜਿਹੜੀਆਂ ਕ੍ਰੀਏਟ ਹੁੰਦੀਆਂ ਹੈਗੀਆਂ, ਉਹਨਾਂ ਨੂੰ 12 ਕ੍ਰੇਨੀਅਲ ਨਰਵਸ ਕਹਿੰਦੇ ਆ। ਉਹ ਇੱਕ ਚਾਰਟ ਮੇਰੇ ਪਿੱਛੇ ਛੋਟਾ ਜਿਹਾ, ਤੁਸੀਂ ਇਹਨੂੰ ਗੂਗਲ ਕਰ ਸਕਦੇ ਹੋ। ਉਹ ਸਾਰੇ ਦੇ ਸਾਰੇ ਸਾਡੀ ਜਿਹੜੀ ਹੈਗੀ ਆ 12 ਜਿਹੜੀਆਂ, ਉਹਨਾਂ ਨੂੰ 12 ਰਾਸ਼ੀਆਂ ਮੰਨ ਲਓ, ਉਹ ਸਾਡੇ ਜ਼ਿੰਦਗੀ ਦੇ ਜਿਹੜੀਆਂ 12 ਡਾਈਮੈਂਸ਼ਨਸ ਹੈਗੀਆਂ ਉਹਨਾਂ ਨੂੰ ਸਾਰੇ ਤਰ੍ਹਾਂ ਕੰਟਰੋਲ ਕਰਦੀਆਂ। ਸਾਡੇ ਸਾਰੇ ਮੋਟਰ ਸਕਿੱਲ, ਸਾਡੇ ਅੱਖ, ਨੱਕ, ਕੰਨ, ਜਿੰਨੇ ਵੀ ਸਾਡੇ ਸੈਂਸਸ ਹੈਗੇ ਆ, ਇਹਨਾਂ ਦੇ ਸਾਰੇ ਕਿੰਨੇ ਕੰਟਰੋਲ ਬਿਊਟੀਫੁਲ ਕਿਸੇ ਇਨਸਾਨ ਦੇ ਵਿੱਚ ਹੁੰਦੇ ਆ, ਇਹ ਸਾਰਾ ਉਹਨਾਂ ਤੇ ਡਿਪੈਂਡ ਕਰਦਾ। ਇਹ ਇਨਸਾਨ ਇਹ ਜਿਹੜੀਆਂ ਨਰਵਸ ਕਹਿ ਲਓ ਜਾਂ ਸ਼ਕਤੀ ਕਹਿ ਲਓ, ਪਿੱਛੋਂ ਲੈ ਕੇ ਆਉਂਦਾ। ਮਗਰ ਇਹ ਮੰਨਿਆ ਜਾਂਦਾ ਆ ਕਿ ਜਿਨ੍ਹਾਂ ਲੋਕਾਂ ਦੇ ਬੁੱਧ ਜਿਹੜਾ ਆ ਉਹਨਾਂ ਦੇ ਚਾਰਟ ਦੇ ਵਿੱਚ ਬਿਊਟੀਫੁਲ ਬੈਠਾ ਹੁੰਦਾ ਆ, ਤੇ ਉਹਨਾਂ ਦੇ ਵਿੱਚ ਇਹ ਸਕਿੱਲਸ ਜਿਹੜੀਆਂ ਮਤਲਬ 12 ਕ੍ਰੇਨੀਅਲ ਨਰਵਸ ਦੀਆਂ ਦੱਸੀਆਂ ਜਾਂਦੀਆਂ, ਇਹ ਬਹੁਤ ਹੀ ਬਿਊਟੀਫੁਲ ਹੁੰਦੀਆਂ। ਕੀ ਕਾਰਨ ਹੈ ਕੀ? ਦੇਖੋ, ਇਹਨਾਂ ਦਾ ਇੱਕ ਆਪਸ ਵਿੱਚ ਰਿਲੇਸ਼ਨ ਹੈਗਾ। ਰੀਜ਼ਨ ਕੀ ਹੈ? ਜੋ ਇਸ ਬ੍ਰਹਮੰਡ ਦੇ ਵਿੱਚ ਹੈ, ਜਿਹੜਾ ਕਾਲ ਪੁਰਸ਼ ਦੀ ਕੁੰਡਲੀ ਕੀ ਹੈ, ਇਸ ਬ੍ਰਹਮੰਡ ਦੀ ਕੁੰਡਲੀ ਹੈ ਨਾ, ਉਸ ਜੋ ਕਾਇਨਾਤ ਦੇ ਵਿੱਚ ਘਟਿਤ ਹੁੰਦਾ ਉਹੀ ਸਾਡੇ ਸਰੀਰ ਦੇ ਵਿੱਚ ਘਟਿਤ ਹੁੰਦਾ, ਤਾਂ ਹੀ ਇਸ ਨੂੰ ਪਿੰਡ ਕਿਹਾ ਗਿਆ। ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਰਹਿੰਦੇ ਆ। ਸੋ ਜੋ ਬ੍ਰਹਮੰਡੇ ਸੋਹੀ ਸਾਡੇ ਪਿੰਡ ਦੇ ਵਿੱਚ ਘਟਿਤ ਹੁੰਦਾ ਆ। ਸੋ ਦੋਸਤੋ, ਇਹ ਜਿਹੜੀਆਂ 12 ਕ੍ਰੇਨੀਅਲ ਨਰਵ ਹੈ, ਜਿਸ ਜਿਸ ਇਨਸਾਨ ਦੀਆਂ ਇਹ ਜਿੰਨੀਆਂ ਮਤਲਬ ਕਿਸੇ ਦੀ ਕੋਈ ਨਰਵ ਘੱਟ ਵੱਧ ਇਹ ਐਕਟਿਵ ਹੋ ਸਕਦੀ ਹੈ, ਮਗਰ ਜਦੋਂ ਇਹ ਖਾਸ ਕਿਸੇ ਜਗ੍ਹਾ ਦੇ ਉੱਤੇ ਬੈਠਾ ਹੋਵੇ ਤਾਂ ਉਹਦੀਆਂ ਜਿਹੜੀ ਕਮਿਊਨੀਕੇਸ਼ਨ ਪਾਵਰ ਹੈ ਆਪਣੀ ਬਾਡੀ ਦੇ ਨਾਲ ਤੇ ਇਸ ਦੁਨੀਆ ਦੇ ਨਾਲ ਤੇ ਉਸ ਕਾਇਨਾਤ ਦੇ ਨਾਲ, ਉਹਨੂੰ ਬੜੀ ਸਮਝ ਆ ਜਾਂਦੀ ਹੈ। ਬੁੱਧ ਜਿਹੜਾ ਸਿਰਫ ਬੁੱਧੀ ਦਾ ਗ੍ਰਹਿ ਹੈ ਇਹ, ਪਰ ਐਕਸਪੀਰੀਅੰਸ ਦਾ, ਗਿਆਨ ਦਾ ਗ੍ਰਹਿ ਨਹੀਂ ਹੈਗਾ। ਇਸ ਇੱਕ ਚੀਜ਼ ਹੈਗੀ ਆ ਉੱਤੇ ਨੂੰ ਆਉਂਦੀ ਹੈ। ਇੱਕ ਚੀਜ਼ ਤੁਸੀਂ ਕਿਸੇ ਚੀਜ਼ ਨੂੰ ਸਮਝ ਕੇ ਗੁਰ ਤੁਹਾਡੇ ਕੋਲ ਆਉਂਦਾ, ਉਸ ਸਮਝ ਨੂੰ ਆਪਾਂ ਗਿਆਨ ਕਹਿੰਦੇ ਆ। ਇੱਕ ਹਲੇ ਜਾਣਕਾਰੀ ਹੈ। ਸੋ ਇਸ ਕਰਕੇ ਸਾਰਾ ਜਿੱਦਾਂ ਮਤਲਬ ਤੁਹਾਡਾ ਸਿਸਟਮ ਹੈਗਾ ਆ, ਤੁਹਾਡੀਆਂ ਨਰਵਸ ਦੇ ਨਾਲ ਕਮਿਊਨੀਕੇਸ਼ਨ ਹੈਗਾ, ਮਗਰ ਕਿਸੇ ਚੀਜ਼ ਨੂੰ ਤੁਸੀਂ ਜਦੋਂ ਸਿੱਖ ਕੇ ਸਿੱਧ ਕਰ ਲੈਂਦੇ ਆ, ਉਸ ਨੂੰ ਆਪਾਂ ਫਿਰ ਸਿੱਧੀ ਕਹਿੰਦੇ ਆ। ਸੋ ਦੋਸਤੋ, ਬੁੱਧ ਜਿਹੜਾ ਹੈਗਾ ਆ, ਇਹ ਹਰਾ ਗ੍ਰਹਿ ਆ। ਕਈਆਂ ਲੋਕਾਂ ਦਾ ਜਿਹਨਾਂ ਦਾ ਕਮਜ਼ੋਰ ਹੁੰਦਾ, ਤੁਸੀਂ ਦੇਖਿਆ ਹੋਣਾ ਉਹਨਾਂ ਨੇ ਹਰੇ ਰੰਗ ਦਾ ਪੰਨਾ ਪਾਇਆ ਹੁੰਦਾ। ਇਹਦੇ ਨਾਲ ਮਤਲਬ ਕਈ ਲੋਕ ਉਸ ਹਿਸਾਬ ਦੇ ਨਾਲ ਮਤਲਬ ਉਹਦਾ ਇਲਾਜ ਕਰਦੇ ਆ। ਸੋ ਕਬੂਤਰਾਂ ਨੂੰ ਕਈ ਲੋਕ ਮੂੰਗੀ ਦੇ ਦਾਣੇ ਵੀ ਪਾਉਂਦੇ ਆ ਤਾਂ ਕਿ ਉਹਨਾਂ ਦਾ ਬੁੱਧ ਜਿਹੜਾ ਠੀਕ ਰਹੇ, ਉਹਨਾਂ ਦੀ ਕਮਿਊਨੀਕੇਸ਼ਨ ਜਿਹੜੀ ਹੈ ਮਨੀ ਦੇ ਨਾਲ ਰਿਲੇਟਡ, because north ਦਿਸ਼ਾ ਦੇ ਵਿੱਚ ਬੁੱਧ ਹੈ ਜਿੱਥੋਂ ਮਨੀ ਆਉਂਦੀ ਹੈ। ਜਿਹੜਾ ਵਾਈਟ ਹਾਊਸ ਦਾ ਫੇਸ ਇਸੇ ਕਰਕੇ ਇੱਕਦਮ ਟੋਟਲ ਟਰੂ ਨਾਰਥ ਨੂੰ ਰੱਖਿਆ ਤੇ ਉਹਦੀ ਬੈਕ ਜਿਹੜੀ ਆ ਸਾਊਥ ਨੂੰ ਆ, because ਹਰ ਵੇਲੇ ਉਹ ਮਨੀ ਜਿਹੜਾ ਉਹਨਾਂ ਨੂੰ ਆਪਣੇ ਇਸ ਪਾਸਿਓਂ ਗ੍ਰੀਨਰੀ ਜਿਹੜੀ ਆ ਵਾਈਟ ਹਾਊਸ ਨੂੰ, ਮਤਲਬ ਉੱਥੇ ਬੈਠ ਕੇ ਉਸ ਤਰ੍ਹਾਂ ਡੀਲ ਕਰਦੇ ਆ। ਸੋ ਹਰ ਚੀਜ਼ ਜਿਹੜੀ ਹੈਗੀ ਆ, ਇਹ ਜਿਹੜਾ ਬੁੱਧੀ ਕੀ ਹੈਗੀ ਆ, ਜਿਹੜਾ ਕਿਸੇ ਬੰਦੇ ਦਾ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਹੁੰਦੀ ਆ, ਤਨ, ਮਨ ਤੇ ਧਨ ਆਪਾਂ ਕਹਿੰਦੇ ਨਾ। ਦੂਸਰਾ ਕਹਿੰਦੇ ਆ ਬਾਡੀ, ਮਾਈਂਡ ਐਂਡ ਸਪਿਰਿਟ। ਕੀ ਹੈ ਬਾਡੀ? ਬਾਡੀ ਜਿਸ ਬੰਦੇ ਦੀ ਤਾਕਤਵਰ ਹੈਗੀ ਆ, ਉਸ ਨੂੰ ਇਹ ਵਰਦਾਨ ਹੈ ਮੰਗਲ ਦਾ, ਤੇ ਮੰਨ ਲਓ ਤੇ ਉਹ ਇਨਸਾਨ ਜਿਹੜਾ ਹੈਗਾ ਆ ਪੱਥਰ ਤੋੜ ਕੇ ਵੀ ਜਿਹੜਾ ਨਾ ਗੁਜ਼ਾਰਾ ਕਰ ਲਏਗਾ। ਔਰ ਅਗਰ ਕਿਸੇ ਦਾ ਬਾਡੀ ਦੇ ਨਾਲ ਨਾਲ ਜਿਹੜਾ ਹੈਗਾ ਉਹ ਜਿਹੜਾ ਆ ਉਹ ਫਿਫਥ ਹਾਊਸ ਜਿਹਨੂੰ ਆਪਾਂ ਕਹਿੰਦੇ ਆ ਬੁੱਧੀ ਦਾ, ਉਹ ਵੀ ਸਟਰੋਂਗ ਹੋ ਗਿਆ ਤੇ ਫਿਰ ਉਹ ਸਰਸਵਤੀ ਮਾਂ ਦੀ ਉਹਦੇ ਤੇ ਕਿਰਪਾ ਹੋ ਗਈ, ਉਹ ਹਰ ਚੀਜ਼ ਬਾਣੀ ਦੇ ਵਿੱਚ ਉਹ ਮਹਾਰਤ ਹੋ ਜਾਏਗੀ ਉਸ ਬੰਦੇ ਦੇ, ਜਿਹੜੇ ਮਤਲਬ ਗਲੇ ਦੇ ਵਿੱਚ ਕਿਆ ਕਿਆ ਤਰ੍ਹਾਂ ਦੇ ਮਤਲਬ ਕੀ ਕਹਿ ਲਓ ਵੀ ਮਿਸ਼ਰੀਆਂ ਘੋਲੇਗਾ ਉਹਦੀ ਜ਼ੁਬਾਨ। ਸੋ ਉਹਦੇ ਹੱਥਾਂ ਦੇ ਵਿੱਚ ਕਮਿਊਨੀਕੇਸ਼ਨ ਉਹਦੀ ਬਹੁਤ ਬਿਊਟੀਫੁਲ ਹੋ ਜਾਏਗੀ। ਉਹਦੇ ਹੱਥਾਂ ਦੇ ਵਿੱਚ ਕੋਈ ਨਾ ਕੋਈ ਹੁਨਰ ਬਹੁਤ ਐਸੇ ਬਿਊਟੀਫੁਲ ਹੋਣਗੇ ਜਿਹੜੇ ਲਿਮਟਿਡ ਲੋਕਾਂ ਦੇ ਕੋਲ ਹੈਗੇ ਆ। ਤੇ ਫਿਰ ਜੇ ਕਿਸੇ ਦਾ ਨੌਵਾਂ ਘਰ ਸਟਰੋਂਗ ਹੋ ਜਾਵੇ ਸਪਿਰਿਟ, ਤੇ ਫਿਰ ਉਸ ਦੇ ਕੋਲ ਕੋਈ ਰੱਬੀ ਪਾਵਰ ਜਿਹੜੀ ਲਕਸ਼ਮੀ ਦੀ ਆ ਉਹ ਆ ਜਾਂਦੀ ਆ। ਤੇ ਇਹ ਪਾਵਰਸ ਹੀ ਹੈਗੀਆਂ ਨਾ, ਜੇ ਕਿਸੇ ਇੱਕ ਇਨਸਾਨ ਦੇ ਵਿੱਚ ਉਹ ਮਿੱਟੀ ਨੂੰ ਵੀ ਹੱਥ ਲਾਉਂਦਾ ਉਹਨੂੰ ਵੀ ਸੋਨਾ ਬਣਾ ਦਿੰਦਾ, ਕਈ ਸੋਨੇ ਨੂੰ ਵੀ ਹੱਥ ਲਾਉਂਦੇ ਉਹਨੂੰ ਵੀ ਮਿੱਟੀ ਬਣਾ ਦਿੰਦੇ ਆ। ਸੋ ਦੋਸਤੋ, ਇਹ ਪੰਚ ਮਹਾਂਪੁਰਸ਼ ਜਿਨ੍ਹਾਂ ਵੀ ਲੋਕਾਂ ਦੀ ਕੁੰਡਲੀ ਦੇ ਵਿੱਚ ਯੋਗ ਬਣਦੇ ਆ, ਉਹ ਲੋਕ ਇਸ ਧਰਤੀ ਦੇ ਉੱਤੇ ਸਪੈਸ਼ਲ ਹੁੰਦੇ ਆ। ਉਹਨਾਂ ਦੀ ਜਿਹੜੀ ਉਹਨਾਂ ਦੇ ਵਿੱਚ ਇੱਕ ਅਲੱਗ ਪਾਵਰ ਹੈ ਤੇ ਉਸ ਪਾਵਰ ਦੇ ਸਹਾਰੇ ਉਹ ਜਿਹੜਾ ਆ ਬਿਊਟੀਫੁਲ ਜ਼ਿੰਦਗੀ ਗੁਜ਼ਾਰਦੇ ਆ। ਤੇ ਉਹ ਯੋਗ ਇਸ ਕੇਂਦਰ ਦੇ ਵਿੱਚ ਬੁੱਧ ਜਿਹੜਾ ਆਪਣੀ ਕੰਨਿਆ ਜਾਂ ਮਿਥੁਨ ਰਾਸ਼ੀ ਦਾ ਕਿਤੇ ਵੀ ਬੈਠਾ ਹੋਵੇ, ਉਹ ਪੰਚ ਮਹਾਂਪੁਰਸ਼ ਯੋਗ ਬਣਾਉਂਦਾ ਆ। ਤੇ ਖਾਸ ਕਰਕੇ ਅਗਰ ਇਹਨੂੰ ਹੋਰ ਬਰੀਕੀ 'ਚ ਦੇਖੀਏ, ਫਿਰ ਜਦੋਂ ਨਕਸ਼ਤਰ ਦੇ ਵਿੱਚ ਕਿਸ ਸਟੈਪ ਦੇ ਵਿੱਚ ਹੈਗਾ ਆ, ਉਹ ਇੱਕ ਹੋਰ ਅੱਗੇ ਅੱਗੇ ਤੋਂ ਅੱਗੇ। ਪਰ ਆਪਾਂ ਸਿਰਫ ਜੋਤਿਸ਼ ਦੀ ਬੇਸਿਕ ਜਿਹੀ ਗੱਲ ਕਰਦੇ ਹਾਂ। ਤੇ ਮੈਂ ਬੜਾ ਹੈਰਾਨ ਹੁੰਦਾ ਆ ਕਿ ਇਹ ਜਿਹੜੀ ਕੁਦਰਤ ਜਿਹੜੀ ਹੈਗੀ ਆ, ਦੇਖੋ ਸਾਡੇ ਰਿਸ਼ੀਆਂ ਮੁਨੀਆਂ ਨੇ ਇਹ ਸਾਇੰਸ ਨੂੰ ਇਨਸਾਨ ਦੀ ਭਲਾਈ ਦੇ ਲਈ ਲਿਆ ਹੈਗਾ ਤੇ ਇਸ ਨੂੰ ਭਲਾਈ ਦੇ ਲਈ ਹੀ ਯੂਜ਼ ਕੀਤਾ ਜਾਣਾ ਚਾਹੀਦਾ ਆ। ਸੋ ਇਹ ਬਹੁਤ ਵੱਡੀ ਸਾਇੰਸ ਹੈ। ਮੈਂ ਚਾਹੁੰਦਾ ਹਰ ਬੰਦਾ ਇਹੋ ਜਿਹੀਆਂ ਸਾਇੰਸ ਜਿਹੜੀਆਂ ਸਿੱਖੇ, ਸਿੱਖਣ ਦੇ ਲਈ ਮਤਲਬ ਇਹ ਚੀਜ਼ਾਂ ਸਾਨੂੰ ਫਿਊਚਰ ਦਾ ਪਤਾ ਲੱਗਦਾ ਆ। ਫਿਊਚਰ ਕੀ ਹੈਗਾ? ਫਿਊਚਰ ਇਹ ਨਹੀਂ ਕਿ ਕੱਲ੍ਹ ਨੂੰ ਮੇਰੇ ਨਿਆਣੇ ਨੂੰ ਨੌਕਰੀ ਮਿਲੂਗੀ ਕਿ ਨਹੀਂ। ਨੋ, ਫਿਊਚਰ ਇਹ ਹੈਗਾ ਜਿਸ ਤਰ੍ਹਾਂ ਅੱਜ ਅਸੀਂ GPS ਦੇ ਨਾਲ ਆਉਣ ਵਾਲੇ ਕੱਲ੍ਹ ਦਾ ਅਗਲਾ ਦੇਖ ਲੈਂਦੇ ਹਾਂ ਕਿ ਕਿੰਨਾ ਜਾਮ ਕਿੱਥੇ ਲੱਗਿਆ, ਅਸੀਂ ਕਿੱਥੇ ਫਸੇ ਹਾਂ। ਕੀ ਹੈ? ਟੈਕਨੋਲੋਜੀ ਹੈ। ਇਹ ਵੀ ਤਾਂ ਇੱਕ ਸਾਇੰਸ ਹੈ, ਇਸ ਨੂੰ ਸਾਇੰਸ ਦੀ ਤਰ੍ਹਾਂ ਲਿਆ ਜਾਵੇ। ਸੋ ਦੋਸਤੋ, ਐਸੀ ਸਾਇੰਸ ਜਿਹਦੇ ਵਿੱਚ ਐਸਾ ਕੁਝ ਸਾਨੂੰ ਪਤਾ ਲੱਗਦਾ, ਮੈਂ ਵੀ ਬੜਾ ਹੈਰਾਨ ਹੁੰਦਾ ਕਈ ਵਾਰ ਐਸੇ ਐਸੇ ਮੇਰੇ ਕੋਲ ਚਾਰਟ ਆਉਂਦੇ ਆ ਜਿਨ੍ਹਾਂ ਦੇ ਵਿੱਚ ਮੈਂ ਬੜਾ ਸਰਪ੍ਰਾਈਜ਼ ਹੁੰਦਾ ਕਿ ਕਿੰਨੇ ਉਹ ਪਰਫੈਕਸ਼ਨ ਦੇ ਵਿੱਚ ਹੁੰਦੇ ਆ। ਸੋ ਸਾਡੇ ਤੇ ਉੱਤੇ ਇਹ ਜਿਹੜੀ ਸਾਡੇ ਪੁਰਾਣੇ ਕਰਮਾਂ ਦੀ ਕੋਈ ਆਸ਼ੀਰਵਾਦ ਆ, ਜਿਸ ਕਰਕੇ ਜਿਨ੍ਹਾਂ ਦੇ ਨੂੰ ਇਹ ਯੋਗ ਮਿਲਦੇ ਆ। ਤੇ ਅੱਛੇ ਕਰਮ ਕਰਾਂਗੇ ਫਿਰ ਡੈਫੀਨੇਟਲੀ ਅੱਛਾ ਫਲ ਆਏਗਾ। ਸੋ ਦੋਸਤੋ, ਇਹ ਕੁਦਰਤ ਦਾ ਜਿਹੜਾ ਆ ਸਿਧਾਂਤ ਹੈ ਤੇ ਜੋ ਜੈਸਾ ਤੁਸੀਂ ਬੀਜੋਗੇ ਵੈਸਾ ਇੱਕ ਦਿਨ ਕੱਟੋਗੇ। So be good, someone is watching.